ਦੋਸਤੋ, Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇੱਕ ਵੀਰ ਦਾ ਮੈਸੇਜ ਆਇਆ ਸੀਗਾ ਵੀ ਉਹਦੀ ਝੋਟੀ ਸੂਈ ਏ ਤੇ ਉਹ ਦੁੱਧ ਨਹੀਂ ਲਾਹ ਰਹੀ। ਸੋ ਇੱਕ ਦੋ ਫੋਨ ਵੀ ਪਹਿਲਾਂ ਆਏ ਵੀਰਾਂ ਦੇ ਵੀ ਮੱਝ ਸੂੰਦੀ ਦੁੱਧ ਨਹੀਂ ਲਾਹੁੰਦੀ ਗੀ। ਸੋ ਦੋਸਤੋ, ਉਹਦਾ ਮੈਂ ਤੁਹਾਨੂੰ ਅੱਜ ਦੱਸਣ ਲੱਗਾ ਦੇਸੀ ਫਾਰਮੂਲਾ, ਜ਼ਬਰਦਸਤ ਫਾਰਮੂਲਾ, ਜਿਹੜੀ ਤੁਹਾਡੀ ਮੱਝ ਸੂ ਕੇ ਦੁੱਧ ਨਾ ਲਾਵੇ, ਤੁਹਾਨੂੰ ਥੱਲੇ ਨਾ ਬਹਿਣ ਦੇਵੇ, ਦੋ ਚਾਰ ਧਾਰਾਂ ਹੀ ਆਉਂਦੀਆਂ ਹੋਣ, ਆਹ ਜਿਹੜਾ ਫਾਰਮੂਲਾ ਤੁਸੀਂ ਦੇ ਦਿਓ ਤੇ ਇਹ ਹਫ਼ਤੇ ਬਾਅਦ ਤੁਹਾਡੀ ਮੱਝ ਜਿਹੜੀ ਏ ਉਹ ਦੁੱਧ ਲਾਹੁਣਾ ਸ਼ੁਰੂ ਕਰ ਦੇਵੇਗੀ। ਸੋ ਦੋਸਤੋ, ਦੇਣਾ ਕੀ ਆਪਾਂ, ਵੇਖ ਲਓ, ਪਾਈਆ ਦੇਸੀ ਘਿਓ, ਦੇਸੀ ਘਿਓ, ਘਿਓ ਚਾਹੇ ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ, ਕੋਈ ਮੈਟਰ ਨਹੀਂ ਕਰਦਾ। ਇਹ ਕਈ ਬੰਦੇ ਐਵੇਂ ਛੱਡ ਦਿੰਦੇ ਨੇ ਲਾਹੌਰ ਵੀ ਆਪਣਾ ਜੀ ਮੱਝ ਏ ਤੇ ਇਹਨੂੰ ਗਾਂ ਦਾ ਘਿਓ ਦਿਓ, ਜੇ ਗਾਂ ਤੇ ਇਹਨੂੰ ਮੱਝ ਦਾ ਘਿਓ ਦਿਓ, ਚੱਕਰ ਚ ਪਾ ਦਿੰਦੇ ਨੇ। ਐਦਾਂ ਦੀ ਕੋਈ ਗੱਲ ਨਹੀਂ। ਘਿਓ ਲੈਣਾ ਦੇਸੀ ਵਧੀਆ ਚੰਗਾ, ਪਾਈਆ ਦੇਸੀ ਘਿਓ। ਇਹਦੇ ਵਿੱਚ ਦੋਸਤੋ ਤੁਸੀਂ ਪਾਉਣਾ 200 ਗ੍ਰਾਮ ਚਿੱਟਾ ਜੀਰਾ। ਇਹਨੂੰ ਬੱਗਾ ਜੀਰਾ ਵੀ ਕਹਿ ਦਿੰਦੇ ਆ ਤੇ ਚਿੱਟਾ ਜੀਰਾ ਵੀ ਕਹਿ ਦਿੰਦੇ ਦੋਸਤੋ। ਦੋਸਤੋ, ਇਹਦੇ ਵਿੱਚ ਤੁਸੀਂ ਪਾਉਣੀ ਏ 200 ਗ੍ਰਾਮ ਧਾਗੇ ਵਾਲੀ ਮਿਸ਼ਰੀ, ਧਾਗੇ ਵਾਲੀ ਮਿਸ਼ਰੀ, ਚੰਗੀ ਵਧੀਆ ਜਿਹੜੀ ਮਿਸ਼ਰੀ ਹੁੰਦੀ ਏ। ਆ ਮੈਂ ਵੀਰਾਂ ਨੂੰ ਕਹਾਂਗਾ ਵੀ ਆਹ ਤਿੰਨੇ ਚੀਜ਼ਾਂ ਵਿਖਾ ਦਿਓ ਲਾਗੇ ਕਰਕੇ ਵੀ ਸ਼ੋਅ ਹੋਣ ਸਾਡੇ ਫਾਰਮਰ ਭਰਾਵਾਂ ਨੂੰ। ਪਾਈਆ ਦੇਸੀ ਘਿਓ, 200 ਗ੍ਰਾਮ ਚਿੱਟਾ ਜੀਰਾ, ਇਹਨੂੰ ਬੱਗਾ ਜੀਰਾ ਵੀ ਕਹਿ ਦਿੰਦੇ ਨੇ ਕਈ ਆਪਣਾ, ਇਹ ਤੁਹਾਨੂੰ ਪੰਸਾਰੀ ਕੋਲੋਂ ਮਿਲ ਜਾਏਗਾ, ਪੰਸਾਰੀ ਦੀ ਦੁਕਾਨ ਤੋਂ, ਤੇ 200 ਗ੍ਰਾਮ ਧਾਗੇ ਵਾਲੀ ਮਿਸ਼ਰੀ। ਸੋ ਦੋਸਤੋ, ਇਹਨੂੰ ਪਾਈਆ ਦੇਸੀ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ। ਪਹਿਲਾਂ ਜੀਰਾ ਭੁੰਨ ਲੈਣਾ, ਉਸ ਤੋਂ ਬਾਅਦ ਮਿਸ਼ਰੀ ਵਿੱਚ ਪਾ ਦੇਣੀ ਏ। ਇਹ ਬਹੁਤ ਸੋਹਣਾ ਜਿਹੜਾ ਕਾੜ੍ਹਾ ਤਿਆਰ ਹੋ ਜਾਏਗਾ ਇੱਕ। ਸੋ ਦੋਸਤੋ, ਇਹ ਲਗਾਤਾਰ ਤੁਸੀਂ 8 ਦਿਨ ਦੇ ਦਿਓ, ਲਗਾਤਾਰ ਲਗਾਤਾਰ 8 ਦਿਨ ਤੁਸੀਂ ਇਹ ਕਾੜ੍ਹਾ ਦੇਣਾ ਦੋਸਤੋ। ਤੇ ਮੈਂ ਕਹਿੰਦਾ ਵੀ ਜਿਹੜੀ ਝੋਟੀ ਤੁਹਾਡੀ ਦੋ ਚਾਰ ਬੂੰਦਾਂ ਦੁੱਧ ਦੀਆਂ ਲਾਹੁੰਦੀ ਪਈ ਏ, ਉਹ 4-5 ਕਿਲੋ ਦੁੱਧ ਦੇਣ ਲੱਗ ਪਏਗੀ। ਜਿਹੜੀ ਝੋਟੀ ਤੁਹਾਨੂੰ ਥੱਲੇ ਨਹੀਂ ਬਹਿਣ ਦਿੰਦੀ, ਆਪਣਾ ਬੱਚੇ ਨੂੰ ਨਹੀਂ ਥੱਲੇ ਪੈਣ ਦਿੰਦੀ, ਸੋ ਦੋਸਤੋ ਉਹਦੇ ਵਾਸਤੇ ਬਹੁਤ ਵਧੀਆ ਫਾਰਮੂਲਾ ਹੈ। ਦੁਬਾਰਾ ਮੈਂ ਤੁਹਾਨੂੰ ਫਿਰ ਦੱਸ ਦਿਆਂ, ਕਈ ਭਰਾ ਪੁੱਛਦੇ ਆ ਫਿਰ। ਇਹ ਖੁਰਾਕ ਇੱਕ ਦਿਨ ਦੀ ਏ। ਪਾਈਆ ਦੇਸੀ ਘਿਓ, 200 ਗ੍ਰਾਮ ਚਿੱਟਾ ਜੀਰਾ, ਇਹਨੂੰ ਬੱਗਾ ਜੀਰਾ ਵੀ ਕਹਿ ਦਿੰਦੇ ਨੇ। ਇੱਕ ਜੀਰਾ ਹੁੰਦਾ ਜਿਹੜਾ ਆਪਣੀਆਂ ਬੀਬੀਆਂ ਘਰੇ ਰਸੋਈਆਂ 'ਚ ਵਰਤਦੀਆਂ ਨੇ, ਉਹ ਜੀਰਾ ਕਾਲਾ ਜਿਹਾ ਹੁੰਦਾ, ਇਹ ਚਿੱਟਾ ਜੀਰਾ ਹੁੰਦਾ। ਸੋ ਦੋਸਤੋ, 200 ਗ੍ਰਾਮ ਚਿੱਟਾ ਜੀਰਾ, 200 ਗ੍ਰਾਮ ਵਿੱਚ ਇਹਦੇ ਧਾਗੇ ਵਾਲੀ ਮਿਸ਼ਰੀ, ਜਿਹੜੀ ਮੋਟੀ ਡਲੇ ਵਾਲੀ ਮਿਸ਼ਰੀ ਏ, ਉਹ ਕੁੱਟ ਕੇ ਪਾ ਦੇਣੀ ਏ। ਜਿਹੜੀ ਤੁਹਾਡੀ ਤਾਜ਼ੀ ਸੂਈ ਹੋਈ ਝੋਟੀ ਏ, ਚਾਹੇ ਮੱਝ ਏ ਚਾਹੇ ਗਾਂ ਏ, ਜੇ ਉਹ ਦੁੱਧ ਨਹੀਂ ਲਾਹ ਰਹੀ ਤਾਂ ਦੋਸਤੋ ਆਹ ਉਹਨੂੰ ਤੁਸੀਂ ਦੇ ਦਿਓ ਖੁਰਾਕ। ਲਗਾਤਾਰ 8 ਦਿਨ ਦੇਣੀ ਏ ਕੰਟੀਨਿਊ।
ਕੋਈ ਮਸਲਾ ਨਹੀਂ, ਪਾਣੀ ਪਿਉਣ ਤੋਂ ਪਹਿਲਾਂ ਦੇ ਦਿਓ, ਪਾਣੀ ਪਿਉਣ ਤੋਂ ਬਾਅਦ ਦੇ ਦਿਓ। ਸੋ ਜਦੋਂ ਜਿਸ ਦਿਨ ਤੁਹਾਡੇ 4 ਕੁ ਦਿਨ ਖੁਰਾਕ ਦਿੰਦਿਆਂ ਨੂੰ ਹੋ ਗਏ, ਉਸ ਦਿਨ ਤੁਹਾਡੀ ਮੱਝ, ਝੋਟੀ ਜਾਂ ਗਾਂ ਜਾਂ ਵਹਿੜ ਦੁੱਧ ਦੇਣਾ ਸ਼ੁਰੂ ਕਰ ਦੇਵੇਗੀ। ਦੋਸਤੋ, ਦੁਬਾਰਾ ਮੈਂ ਫਿਰ ਦੱਸਾਂ ਵੀ ਇਹ ਖੁਰਾਕ ਇੱਕ ਦਿਨ ਦੀ ਏ, ਲਗਾਤਾਰ ਆਪਾਂ 8 ਦਿਨ ਦੇਣੀ ਏ। ਇਹਦੇ ਵਿੱਚ ਘਿਓ ਦੇ ਵਿੱਚ ਜੀਰਾ ਭੁੰਨ ਲੈਣਾ, ਕੋਈ ਲੰਮਾ ਟਾਈਮ ਨਹੀਂ ਲੱਗਦਾਗਾ। ਭੁੰਨਣ ਤੋਂ ਬਾਅਦ ਮਿਸ਼ਰੀ ਪਾ ਕੇ ਠੰਡਾ ਕਰਕੇ ਦਾਣੇ 'ਚ ਜਾਂ ਚੋਕਰ 'ਚ ਚਾਹੇ ਫੀਡ 'ਚ ਆਪਦੇ ਐਨੀਮਲ ਨੂੰ ਖਵਾ ਦਿਓ। ਸੋ ਬਹੁਤ ਕਮਾਲ ਰਿਜ਼ਲਟ ਏ ਇਸ ਚੀਜ਼ ਦਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm Dr Sukhchain Singh subscribe ਕਰ ਲਿਓ। ਦੋਸਤੋ, ਮੈਂ ਤੁਹਾਡੇ ਕੋਲੋਂ ਇੱਕ ਹੀ ਗੱਲ ਦੀ ਉਮੀਦ ਚਾਹਣਾ। ਵੇਖੋ, ਮੈਂ ਤੁਹਾਨੂੰ ਇੰਨੇ ਇੰਨੇ ਵਧੀਆ ਨੁਸਖੇ ਦੱਸ ਰਿਹਾ, ਆਪਦੇ ਨੁਸਖੇ ਜਿਹੜੇ ਮੇਰੇ ਪਰਸਨਲੀ ਆ, ਜਿਹੜੇ ਮੈਂ ਆਪਦੇ ਫਾਰਮ ਤੇ ਵਰਤੇ ਆ, ਬਹੁਤ ਦੂਰੋਂ ਦੂਰੋਂ ਹਕੀਮਾਂ ਵੈਦਾਂ ਕੋਲੋਂ ਸਿੱਖੇ ਆ। ਸੋ ਦੋਸਤੋ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਫੇਸਬੁੱਕ ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਹੀ ਕਰ ਦਿਆ ਕਰੋ ਵੀ ਸਾਡੇ ਹੋਰ ਕਿਸਾਨ ਭਰਾਵਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਸੋ ਆਪਾਂ ਜੋ ਇਹਨਾਂ ਡਾਕਟਰਾਂ ਤੋਂ, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ, ਸਾਨੂੰ ਲੁੱਟਦੇ ਆ ਫੀਡਾਂ ਵਾਲੇ, ਫਿਰ ਸਾਨੂੰ ਲੁੱਟਦੇ ਆ ਮੈਡੀਕਲ ਵਾਲੇ, ਫਿਰ ਸਾਨੂੰ ਲੁੱਟਦੇ ਆ ਡਾਕਟਰ। ਤੁਹਾਡੀਆਂ ਤਿੰਨਾਂ ਚੀਜ਼ਾਂ ਤੋਂ ਆਪਾਂ ਤੁਹਾਨੂੰ ਬਚਾ ਲੈਣਾ। ਸੋ ਮਹਾਰਾਜ ਕਿਰਪਾ ਕਰਨ, ਫਿਰ ਤੁਹਾਨੂੰ ਹੋਰ ਨੁਸਖੇ ਦੱਸਾਂਗੇ। ਸੋ ਤਦ ਤੱਕ ਲਈ ਇੰਨਾ ਹੀ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਸੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you so much.